ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J K Dairy Farmjamuana ਦੇ ਵਿੱਚ। ਦੋਸਤੋ, ਅੱਜ ਆਪਾਂ ਆਏ ਹਾਂ ਪਿੰਡ ਰੰਧਾਵਾ, ਸ਼੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਹੈ। ਫਰੀਦਕੋਟ ਤੋਂ ਵੀ ਓਨੀ ਦੂਰ ਹੈ ਇਹ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਵੀ ਓਨੀ ਦੂਰ ਹੀ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਪਰ ਦੂਰੀ ਇਹਦੀ ਬਰਾਬਰ ਹੈ ਦੋਨੇ ਪਾਸਿਓਂ। ਦੋਸਤੋ, ਸ਼੍ਰੀ ਮੁਕਤਸਰ ਸਾਹਿਬ ਤੋਂ ਸਾਦਕ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦੇ ਉੱਤੇ ਇੱਕ ਪਿੰਡ ਹੈ ਭੰਗੇ ਵਾਲਾ। ਸੜਕ ਦੇ ਖੱ- ਮੁਕਤਸਰ ਤੋਂ ਜਦੋਂ ਸਾਦਕ ਨੂੰ ਜਾਂਦੇ ਆ, ਖੱਬੇ ਹੱਥ ਪਿੰਡ ਆਉਂਦਾ ਭੰਗੇ ਵਾਲਾ ਤੇ ਸੱਜੇ ਹੱਥ ਪਿੰਡ ਆ ਸੀਰ ਵਾਲੀ। ਤੇ ਸੀਰ ਵਾਲੀ ਤੋਂ ਇਹ ਪਿੰਡ ਜਿਹੜਾ ਦੋ ਢਾਈ ਕਿਲੋਮੀਟਰ ਪਾਸੇ ਹੈ, ਯਾਨੀ ਕਿ ਸਾਦਕ ਰੋਡ ਤੋਂ ਸਾਰਾ ਇਹ ਦੋ ਢਾਈ ਕਿਲੋਮੀਟਰ ਪਾਸੇ ਰਹਿ ਜਾਂਦਾ ਹੈ। ਜੇ ਫਰੀਦਕੋਟ ਤੋਂ ਆਉਣਾ ਹੋਵੇ ਤੇ ਫਿਰ ਕੰਮੇ ਆਪਣਾ ਸੁੱਖਣ ਵਾਲਾ ਤੇ ਡੋਕ, ਇਹ ਦੋ ਪਿੰਡ ਆਉਂਦੇ ਆ, ਤਾਂ ਇੱਧਰ ਦੀ ਵੀ ਆ ਜਾਈਦਾ। ਹਾਂ, ਨਵਾਂ ਕਿਲ੍ਹਾ ਆਉਂਦਾ ਪਹਿਲਾਂ, ਫਿਰ ਸੁੱਖਣ ਵਾਲਾ ਤੇ ਫਿਰ ਡੋਕ, ਅੱਗੇ ਰੰਧਾਵਾ। ਜਿਹੜੀ ਅੱਜ ਮੱਝ ਤੁਹਾਨੂੰ ਦਿਖਾ ਰਹੇ ਆ, ਸਾਹਮਣੇ ਤੁਸੀਂ ਦੇਖ ਰਹੇ ਆ, ਬਹੁਤ ਹੀ ਬਰੀਡ ਦੇ ਵਿੱਚ ਪੈਂਦੀ ਹੈ ਦੋਸਤੋ। ਚੌਦਾਂ ਸੱਤਰ ਦਸ ਦੀ ਹੈ ਇਹ, ਪਿਓਰ ਜਿਹੜੀ ਹੈ ਮੁਰਾ ਮੱਝ ਹੈ ਇਹ। ਤੁਸੀਂ ਇਹਦਾ ਸਿਰ ਦੇਖੋ, ਮਤਲਬ ਵੱਖਰਾ ਹੀ ਸਟਾਈਲ ਹੈ ਇਹਦਾ ਆਮ ਮੱਝਾਂ ਨਾਲੋਂ, ਫਰਕ ਨਜ਼ਰ ਆਊਗਾ ਤੁਹਾਨੂੰ। ਪਿੰਡੇ ਦੇ ਉੱਪਰ ਨਾੜਾਂ ਉੱਭਰ ਰਹੀਆਂ, ਪਤਲੀਆਂ ਪਤਲੀਆਂ ਨਾੜਾਂ ਹੀ ਜਿਹੜੀਆਂ ਪਿੰਡੇ 'ਚ ਦਿਸਦੀਆਂ ਹੁੰਦੀਆਂ ਬਰੀਕ ਚਮੜੀ ਵਾਲੇ ਪਸ਼ੂ 'ਚ, ਉਹ ਦਿਖ ਰਹੀਆਂ ਕੈਮਰੇ ਦੇ ਵਿੱਚ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ। ਤੇ ਹਵਾਨੇ ਦੇ ਉੱਪਰ ਵੀ ਨਾੜਾਂ ਹੈਗੀਆਂ, ਪਰ ਹਜੇ ਸੱਤ ਅੱਠ ਦਿਨ ਦੀ ਕੱਚੀ ਹੈ, ਹਜੇ ਥੋੜੇ ਤਿਆਰ ਇਹਨੇ ਹੋਰ ਹੋਣਾ ਹੈ। ਤੇ ਫਿਰ ਨਾੜਾਂ ਤੁਹਾਨੂੰ ਜਿਹੜੀਆਂ ਹਵਾਨੇ ਦੇ ਉੱਪਰ ਹੋਰ ਵੀ ਸਪਸ਼ਟ ਦਿਸਣਗੀਆਂ। ਥਣਾਂ ਦੀ ਵਿਰਲ ਕਾਫੀ ਚੰਗੀ ਹੈ, ਜਦੋਂ ਪੂਰਾ ਇਹ ਅੱਡਰ ਬਣਾਊਗੀ ਉਦੋਂ ਵਿਰਲ ਜਿਹੜੀ ਹੋਰ ਵੀ ਦਿਸੂ। ਸਾਹਮਣੇ ਵਾਲੇ ਪਾਸੋਂ ਵੀ ਥਣ ਬਹੁਤ ਵਿਰਲੇ ਤੇ ਸਾਈਡ ਤੋਂ ਵੀ ਪੂਰੇ ਵਿਰਲੇ ਆ। ਬਾਕੀ ਠੰਡੀ ਸੀਲ ਹੈ, ਬਿਲਕੁਲ ਵੀ ਕੈਮਰੇ ਤੋਂ ਨਹੀਂ ਡਰ ਰਹੀ, ਓਪਰੇ ਬੰਦੇ ਤੋਂ ਨਹੀਂ ਡਰ ਰਹੀ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਤੋਰ ਕੇ ਤੁਹਾਨੂੰ ਦਿਖਾਵਾਂਗੇ ਤੇ ਰੇਟ ਜਿਹੜਾ ਅੱਜ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਇਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਤੁਹਾਨੂੰ। ਪਿਛਲੇ ਪਾਸੋਂ ਵੀ ਅੱਡਰ ਜਿਹੜਾ ਕਾਫੀ ਚੰਗਾ ਕੱਢਦੀ ਆਉਂਦੀ ਆ। ਬਾਕੀ ਇਹਨੇ ਭਰਨਾ ਹੈ ਹਜੇ ਅੱਡਰ ਕਿਉਂਕਿ ਕੱਚੀ ਆ। ਬਾਕੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈਂਦੇ ਹਾਂ। ਸਿੰਗ ਵੀ ਕੁੰਡਾ ਹੈ, ਪੂਛ ਥੱਲੋਂ ਥੋੜੀ ਜਿਹੀ ਚਿੱਟੀ ਹੈਗੀ ਹੈ ਜਿੰਨੀ ਕੁ ਹੁੰਦੀ ਆ। ਇਸ ਸਾਈਡ ਤੋਂ ਵੀ ਤੁਸੀਂ ਇਹਦੇ ਥਣ ਵੇਖ ਸਕਦੇ ਹੋ। ਨਾੜਾਂ ਇਧਰਲੇ ਪਾਸੇ ਵੀ ਹੈਗੀਆਂ ਹਵਾਨੇ ਦੇ ਉੱਪਰ। ਮਿਲਕ ਵੀਨ ਵੀ ਚੰਗੀ ਮੋਟੀ ਹੈਗੀ ਆ। ਆਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਗੁਰਦੇਵ ਸਿੰਘ।
ਉੱਚੀ ਬੋਲਣਾ, ਠੀਕ ਹੈ? ਆਵਾਜ਼।
ਗੁਰਦੇਵ ਸਿੰਘ।
ਹਾਂਜੀ, ਪਿੰਡ?
ਰੰਧਾਵਾ।
ਰੰਧਾਵਾ। ਕਿੰਨਵਾਂ ਸੂਆ ਮੱਝ ਦਾ ਜੀ?
ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ ਹੁਣ?
ਹਾਂ।
ਕਿਹੜੇ ਬੁੱਲ ਦੀ ਹੈ ਇਹ?
ਇਹ ਚੌਦਾਂ ਸੱਤਰ ਦਸ।
ਚੌਦਾਂ ਸੱਤਰ ਦਾ। ਦੋਸਤੋ, ਮੈਂ ਪਹਿਲਾਂ ਵੀਡੀਓ 'ਚ ਬੋਲ ਕੇ ਵੀ ਦੱਸਤਾ ਤੁਹਾਨੂੰ, ਪਰ ਫਿਰ ਵੀ ਆਪਾਂ ਮਾਲਕਾਂ ਤੋਂ ਜਾਣਕਾਰੀ ਲੈਣੀ ਹੁੰਦੀ ਹੈ। ਚੌਦਾਂ ਸੱਤਰ ਦਸ ਦੀ ਹੈ। ਤੇ ਹੁਣ ਕਿਹੜੇ ਤੋਂ ਗੱਭਣ ਇਹ?
ਹੁਣ ਨਵਾਬ।
ਨਵਾਬ ਤੋਂ। ਕਿੰਨੇ ਕੁ ਦਿਨ ਪਏ ਆ ਇਹਦੇ?
ਸੱਤ ਅੱਠ ਦਿਨ ਲਈ ਜਾਊ।
ਸੱਤ ਅੱਠ ਦਿਨ ਲੈ ਜੂਗੀ। ਦੂਜੇ ਸੂਏ ਦਾ ਦੁੱਧ ਕਿੰਨਾ ਕਰਿਆ ਦਾ?
ਵੱਧ ਵੀ ਲੈ ਸਕਦੇ। ਪੰਦਰਾਂ ਤੋਂ ਸੋਲਾਂ।
ਪੰਦਰਾਂ ਸੋਲਾਂ ਕਿਲੋ, ਠੀਕ ਹੈ।
ਆਮ ਨਾਰਮਲ ਸੇਵਾ ਕਰਦੇ ਆ ਤੁਸੀਂ ਕਿ ਕੋਈ ਕੀ ਦਾਣਾ ਉਹਦਾ ਆਪਾਂ ਪਾਉਣੇ ਆ?
ਬਸ ਆਹ ਨਾਰਮਲ ਜੀ ਸੇਵਾ ਹੀ ਆ, ਘਰ ਦਾ ਦਾਣਾ ਤਾਂ ਆਪਾਂ ਬਸ ਬਣਾ ਆਹ ਜੌਂ, ਕਣਕ ਵਿੱਚ ਸਰ੍ਹੋਂ ਪਾ ਲਈਦੀ ਹੈ, ਆਹ ਖਲ ਖੁਲ।
ਕੀ ਕੁਛ ਪਾਉਣੇ ਆ ਫਿਰ ਵੀ ਦਾਣੇ 'ਚ? ਠੀਕ ਹੈ, ਓਕੇ। ਕੋਈ ਪਾਊਡਰ ਪੂਡਰ ਵੀ ਪਾਉਣੇ ਆ ਕਿ ਨਹੀਂ?
ਨਹੀਂ, ਪਾਊਡਰ ਤਾਂ ਕੋਈ ਐਡਾ ਨਹੀਂ ਖਾਸ।
ਪਾਊਡਰ ਨਹੀਂ ਪਾਉਂਦੇ, ਠੀਕ ਹੈ। ਤੇ ਰੇਟ ਆਪਾਂ ਵੀਡੀਓ 'ਚ ਕਰਾਂਗੇ।
ਹਾਂ, ਵੀ ਕਰ।
ਚਲੋ ਇੱਕ ਵਾਰੀ ਤੋਰ ਕੇ ਦਿਖਾ ਦਿਓ, ਫਿਰ ਆਪਾਂ ਰੇਟ ਵੀ ਪੁੱਛਦੇ ਹਾਂ। ਵੇਲ ਬਹੁਤ ਲੰਮੀ ਹੈ ਦੋਸਤੋ ਮੱਝ ਦੀ। ਮੱਝ ਦੇ ਵਿੱਚ ਘਬਰਾਹਟ ਜਿਹੜੀ ਹੈ ਬਿਲਕੁਲ ਵੀ ਹੈ ਨਹੀਂ ਗੀ, ਨਹੀਂ ਪਸ਼ੂ ਭੱਜਦਾ ਜਦੋਂ ਆਪਾਂ ਤੋਰਦੇ ਹਾਂ। ਮੋੜ ਲਓ, ਇੱਕ ਵਾਰੀ ਅੰਦਰ ਲੈ ਜਾਓ, ਅੰਦਰੋਂ ਗੇੜਾ ਦਵਾਓ ਜੇ ਥੋੜ੍ਹਾ ਜਿਹਾ। ਦੋਸਤੋ ਪਿੰਡਾ ਥੋੜ੍ਹਾ ਜਿਹਾ ਲਾਲੀ ਚ ਹੈ ਕਿਉਂਕਿ ਅੰਦਰ ਬੱਝੇ ਰਹਿੰਦੇ ਪਸ਼ੂ, ਤੁਹਾਨੂੰ ਦਿਖਾਉਣੇ ਆ। ਗਰਮੀ ਕਰਕੇ ਜਿਹੜਾ ਬਾਹਰ ਨਹੀਂ ਕੱਢਦੇ, ਵੈਸੇ ਵੀ ਥਾਂ ਇਹਨਾਂ ਕੋਲੇ ਕੱਚਾ ਥੋੜ੍ਹਾ ਹੀ ਆ, ਭੀੜਾ ਥਾਂ। ਉਹ ਸਾਹਮਣੇ ਜਿਹੜਾ ਕਿੱਲਾ ਹੈ, ਬਸ ਇੱਥੇ ਬੱਝੀ ਰਹਿੰਦੀ ਹੈ ਜੀ। ਬੰਨ ਲਓ, ਕੋਈ ਬੰਨ ਲਓ। ਵੇਲ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਫੀ ਲੰਮੀ ਵੇਲ ਹੈ। ਤੇ ਕਿੰਨਾ ਰੇਟ ਕਰਨਾ ਜੀ ਇਹਦਾ?
ਇੱਕ ਲੱਖ ਪੈਂਤੀ।
ਇੱਕ ਪੈਂਤੀ, ਇੱਕ ਪੈਂਤੀ ਰੇਟ ਆ ਦੋਸਤੋ, ਇਹਦੇ ਚੋਂ ਵੀ ਮਾਣ ਤਾਣ ਹੋ ਜਾਊਗਾ। ਜੇ ਕਿਸੇ ਨੂੰ ਜੱਚਦੀ ਹੈ ਤਾਂ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ, ਫੋਨ ਕਰ ਲਿਓ ਜੀ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।